ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਇੱਕ ਪਟੀਸ਼ਨ ਤੇ ਅੱਜ ਮੋਹਾਲੀ ਅਦਾਲਤ ਵਿੱਚ ਸੁਣਵਾਈ ਹੋਈ, ਜਿਸ ਵਿੱਚ ਉਹਨਾਂ ਨੇ ਨਾਭਾ ਜੇਲ੍ਹ ਵਿੱਚ ਆਪਣੀ ਬੈਰਕ ਬਦਲਣ ਦੀ ਮੰਗ ਕੀਤੀ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਕੀਲ ਪ੍ਰੀਤ ਇੰਦਰਪਾਲ ਸਿੰਘ ਨੇ ਦੱਸਿਆ ਕਿ ਮਜੀਠੀਆ ਵੱਲੋਂ ਦਾਇਰ ਇਸ ਪਟੀਸ਼ਨ ਵਿੱਚ ਉਹਨਾਂ ਦੀ ਔਰੇਂਜ ਸ਼੍ਰੇਣੀ ਦਾ ਹਵਾਲਾ ਦਿੱਤਾ ਗਿਆ। ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ ਲਈ 22 ਜੁਲਾਈ ਦੀ ਤਰੀਕ ਤੈਅ ਕੀਤੀ ਹੈ।
ਅੱਜ ਉਹਨਾਂ ਨੇ ਐਪਲੀਕੇਸ਼ਨਾਂ ਲਗਾਈਆਂ ਹੋਈਆਂ ਸੀਗੀਆਂ ਅਲੱਗ-ਅਲੱਗ ਮੁੱਦਿਆਂ ਤੇ। ਇੱਕ ਉਹ ਆਪਣਾ ਕਹਿ ਰਹੇ ਸੀ ਕਿ ਮੇਰਾ ਬੈਰਕ ਚੇਂਜ ਕਰ ਦਿਓ ਤੇ ਇੱਕ ਉਹਨਾਂ ਨੇ ਗਰਾਊਂਡ ਆਫ ਅਰੈਸਟ ਮੰਗੇ ਸੀਗੇ, ਤੇ ਜਿਹੜੇ ਕਿ ਉਹਨਾਂ ਨੂੰ ਆਲਰੇਡੀ ਮਿਲ ਚੁੱਕੇ ਸੀ। ਅਦਾਲਤ ਨੂੰ ਦੱਸਿਆ ਕਿ ਵੀ ਇਹ ਜਿਹੜੇ ਗਰਾਊਂਡ ਆਫ ਅਰੈਸਟ ਮੰਗ ਰਹੇ ਨੇ, ਉਹ ਤਾਂ ਆਲਰੇਡੀ ਕੋਰਟ ਦੇ ਆਰਡਰਾਂ ਦੇ ਵਿੱਚ ਲਿਖਿਆ ਗਿਆ ਹੈਗਾ ਕਿ ਉਹਨਾਂ ਨੂੰ ਵਾਪਸ ਉਹਨਾਂ ਨੂੰ ਦੇ ਆਲਰੇਡੀ ਦਿੱਤੇ ਹੋਏ ਨੇ, ਸਿਰਫ ਟਾਈਮ ਜ਼ਾਇਆ ਕੀਤਾ ਜਾ ਰਿਹਾ। ਤੇ ਫਿਰ ਕੋਰਟ ਨੇ ਉਹਦੇ ਵਿੱਚ ਜਿਹੜਾ ਹੈਗਾ ਆਪਣਾ ਰਿਪਲਾਈ ਕਿਹਾ ਕਿ ਤੁਸੀਂ ਰਿਪਲਾਈ ਫਾਈਲ ਕਰ ਦਿਓ। ਹਾਂਜੀ, ਤੇ ਇੱਕ ਐਪਲੀਕੇਸ਼ਨ ਉਹਨਾਂ ਨੇ ਹੋਰ ਲਗਾਈ ਸੀ, ਮੇਰਾ ਬੈਰਕ ਚੇਂਜ ਕਰ ਦਿਓ। ਉਹਦੇ ਲਈ ਅਸੀਂ ਅਦਾਲਤ ਨੂੰ ਦੱਸਿਆ ਕਿ ਜੀ ਅਸੀਂ ਅੱਛੀ ਪੁਖਤਾ ਉਹਨਾਂ ਦੇ ਲਈ ਜਿਹੜੀ ਹੈਗੀ ਹੈ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੋਇਆ, ਸੋ ਦੇਅਰ।